ਉਹ ਜਿੱਧਰ ਦੀ ਮਰਜ਼ੀ, ਚਾਹੇ ਸਿੱਧ- ਚਾਹੇ ਸਿੱਧੀ ਬੀਜੇਪੀ ਨੂੰ ਪਾ, ਚਾਹੇ ਇਹਨਾਂ ਨੂੰ ਪਾ ਦਿਓ, ਜਾਣੀ ਉੱਥੇ ਹੀ ਹੈ।
ਕਿਸੇ ਨੂੰ ਪਾ ਦਿਓ ਜੀ ਸਾਰੀ।
ਉੱਤੋਂ ਹੀ ਸਮਝੌਤਾ ਉਹ ਲੋਕਾਂ ਨੂੰ ਲੱਗਦਾ ਅੰਦਰੋਂ ਇਕੱਠੇ ਹੀ ਹੈ। ਪਤਾ ਸੀ ਵੀ ਲੋਕਾਂ ਨੇ ਪਿੰਡ 'ਚ ਨਹੀਂ ਵੜਨ ਦੇਣੇ, ਤਾਂ ਸਮਝੌਤਾ ਨਹੀਂ ਕੀਤਾ। ਮੁੜ ਕੇ ਵੋਟਾਂ ਤੋਂ ਬਾਅਦ ਇਕੱਠੇ ਹੋ ਜਾਣਗੇ। ਇਸੇ ਕਰਕੇ ਤਾਂ ਮਲੂਕੇ ਨੂੰ ਉਧਰ ਭੇਜੀ ਵੀ ਜੇ ਸਰੂਪ ਖੜਾ ਹੋ ਗਿਆ ਬਠਿੰਡੇ ਵਾਲਾ, ਉਹ ਹਿੰਦੂ ਚਿਹਰਾ ਹੈ, ਬੀਜੇਪੀ ਦੀ ਵੋਟ ਵੱਧ ਤੋੜੂਗਾ, ਇਹਨੂੰ ਖੜੀ ਕਰੋ ਉਧਰ ਭੇਜ ਕੇ। ਇਸੇ ਕਰਕੇ ਜੀਤ ਮਹਿੰਦਰ ਲਿਆਂਦਾ ਸਮਝੌਤੇ 'ਚ। ਇਹ ਬਠਿੰਡਾ ਸੀਟ ਦਾ ਸਮਝੌਤਾ ਪਹਿਲਾਂ ਕੈਪਟਨ ਨਾਲ ਹੁੰਦਾ ਰਿਹਾ ਪਟਿਆਲੇ ਦੇ ਬਠਿੰਡੇ ਦਾ, ਹੁਣ ਇਹਨਾਂ ਦਾ ਐ ਹੋਇਆ। ਅਖੀਰ ਤੇ ਜਾ ਕੇ ਬੀਬਾ ਨੇ ਆਪਣਾ ਐਲਾਨ ਕੀਤਾ ਵੀ ਮੈਂ ਖੜੀ ਐ। ਸਾਰੀਆਂ ਗੋਟੀਆਂ ਗੂਟੀਆਂ ਫਿੱਟ ਕਰ ਲਈਆਂ, ਸਮਝੌਤੇ ਉੱਤੇ ਕਰ ਲਏ। ਪਰ ਸਾਡੇ ਹਲੇ ਵੀ ਕਹੀ ਜਾਂਦੇ ਆ, ਅਸੀਂ ਪੰਥ ਨੂੰ ਵੋਟ ਪਾਵਾਂਗੇ, ਤੱਕੜੀ ਪੰਥ ਵਾਲੀ ਐ। ਪੰਥ ਪਤਾ ਨਹੀਂ ਕਿਹੜਾ ਉਹਨਾਂ ਦਾ, ਸਮਝ ਨਹੀਂ ਲੱਗਦੀ। ਹੁਣ ਕਿਤੇ ਠੰਡ ਪੈਂਦੀ ਇੰਨੀ, ਉਨੀ ਠੰਡ ਤਾਂ ਪੈਂਦੀ ਨਹੀਂ। ਆਹ ਕੈਮੀਕਲ
ਪਿੱਛੇ ਜੋ ਟਕਾ ਗਰੀਬ ਰੁਪਏ ਦਾ ਸਭ ਬਾਹਰ ਲਿਆ ਕਰਦੇ ਜਾਂ ਦਾਣੀ ਸਿੱਕਾ ਕਰਦੇ।
ਉਹ ਤਾਂ ਫਿਰ ਧਰਤੀ ਨੂੰ ਮਾਂ ਮੰਨਦੇ ਸੀ ਨਾ, ਰਾਹੀ ਪਾਂਧੀ ਦਾ, ਹਾਲੀ ਪਾਲੀ ਦਾ, ਚਿੜੀ ਜਨੌਰ ਦਾ, ਸਭ ਦਾ, ਧਰਤੀ ਨੂੰ ਮੱਥਾ ਟੇਕਦੇ ਸੀ ਉਹ ਤਾਂ। ਹੁਣ ਕਿੱਥੇ ਗਈਆਂ ਗੱਲਾਂ? ਹੁਣ ਥੋੜੇ ਨਿੰਮ ਕਿਵੇਂ ਸੁੱਕੇ ਸੁਣ ਲਓ, ਕੈਮੀਕਲ ਛਿੜਕ ਦਿੰਦੇ ਆ ਬਾਈ। ਆਹ ਦੁਬਈ ਦੇ ਵਿੱਚ ਮੀਂਹ ਪਈ ਜਾਂਦਾ, ਕਿਤੇ ਕਣੀ ਡਿੱਗੀ, ਹੜ੍ਹ ਆ ਗਿਆ ਉੱਥੇ। ਚੀਨ ਨੇ ਸੂਰਜ ਹੀ ਆਪਣਾ ਚਾੜ੍ਹ ਲਿਆ ਨਵਾਂ। ਨਿੰਮ ਕਿਉਂ? ਸੋਚਣ ਵਾਲੀ ਗੱਲ ਆ। ਨਿੰਮ ਦੁਨੀਆ ਦਾ ਸਭ ਤੋਂ ਵੱਡਾ ਟੌਨਿਕ ਹੈ, ਦਵਾਈ ਹੈ। ਜਿੰਨੀ ਮਰਜ਼ੀ ਜ਼ਹਿਰੀਲੀ ਹਵਾ ਵੇਚਦੀ ਲੰਘ ਜੇ, ਸਾਫ਼ ਹੋ ਜੂ। ਜਾਪਾਨ ਨੇ ਕਈ ਸਾਲ ਪਹਿਲਾਂ ਭਾਰਤ ਨੂੰ ਕਈ ਅਰਬਾਂ ਰੁਪਈਆ ਦਿੱਤਾ ਵੀ ਨਿੰਮ ਲਾਓ ਇੱਥੇ ਦਰਖਤ, ਇੱਥੋਂ ਹਵਾ ਹੋ ਕੇ ਸਾਫ਼ ਉੱਥੇ ਜਾਵੇ। ਆਪਣੇ ਫੋੜਾ ਫਿੰਸੀ ਹੁੰਦਾ ਸੀਗਾ, ਆਪਾਂ ਨਿੰਮ ਦੇ ਪੱਤੇ ਕਿਉਂ ਬੰਨ੍ਹਦੇ ਵਾਲ ਕੇ? ਆਪਣੇ ਸੋਜਾ ਆਉਂਦਾ, ਕੋਈ ਮੋਚ ਆ ਜਾਂਦੀ ਗਿੱਟੇ ਗੋਡੇ ਨੂੰ, ਆਪਾਂ ਨਿੰਮ ਦੀ ਟਕੋਰ ਕਿਉਂ ਕਰਦੇ ਵਾਲ ਕੇ? ਆਪਾਂ ਘੋਟਣਾ ਵਰਤਦੇ ਆਂ, ਟਾਹਲੀ ਕਿੱਕਰ ਤੂਤ ਕਿਉਂ ਨਹੀਂ ਵਰਤਦੇ, ਨਿੰਮ ਕਿਉਂ ਵਰਤਦੇ ਆਂ? ਹੁਣ ਇਹਨੂੰ ਵੀ ਕਈ ਮਖੌਲ ਮੰਨਦੇ ਆ ਵੀ ਨਹੀਂ ਲੈ ਐਵੇਂ ਹੀ ਮਰੀ ਜਾਂਦਾ, ਇਹਦਾ ਠੰਡ ਨਾਲ ਸੁੱਕ ਗਏ ਤਾਂ ਐ ਸੁੱਕ ਗਏ। ਸੋ ਇਹ ਇਹ ਜਿਹੜੀਆਂ ਨਿਊ ਵਰਲਡ ਆਰਡਰ ਦੀਆਂ ਨੀਤੀਆਂ ਨੇ ਵੀ ਕਿਵੇਂ ਪੂਰੀ ਦੁਨੀਆ, ਹੁਣ ਕਰੋਨਾ ਆਇਆ, ਆਇਆ ਥੋੜੀ ਲਿਆਂਦਾ ਗਿਆ, ਤੁਹਾਡੇ ਡਰਾ ਕੇ ਟੀਕੇ ਠੋਕਤੇ। ਉਹ ਅਸੀਂ ਉਦੋਂ ਵੀ ਪਿੱਟੇ ਸੀ ਕਰੋਨੇ ਵੇਲੇ ਵੀ ਨਾ ਟੀਕੇ ਲਵਾਓ, ਨਾ ਟੀਕੇ ਲਵਾਓ। ਅਮਰ ਸਿੰਘ ਆਜ਼ਾਦ ਡਾਕਟਰ ਹੋਇਆ ਪਿੱਛੇ ਜਦੋਂ ਦੀ ਮੌਤ ਹੋਈ ਹੈ, ਉਹਦੇ ਪਰਚਾ ਦਿੱਤਾ ਸਰਕਾਰ ਨੇ, ਚਾਰ ਪੰਜ ਪਰਚੇ ਦਿੱਤੇ ਉੱਤੇ ਵੀ ਉਹ ਲੋਕਾਂ ਨੂੰ ਗੁੰਮਰਾਹ ਕਰਦਾ। ਉਹਨੇ ਵੀ ਕਿਹਾ ਸੀ ਵੀ ਜਿਹੜੀ ਵੈਕਸੀਨ ਲਾ ਰਹੇ ਆ, ਇਹ ਵਾਇਰਸ ਤੁਹਾਡੇ ਅੰਦਰ ਛੱਡ ਦੇਣਗੇ। ਅੱਜ ਵੀਹ ਤੀਹ ਸਾਲ ਦੇ ਮੁੰਡੇ ਨੂੰ ਅਟੈਕ ਨਾਲ ਮੌਤ ਹੋ ਜਾਂਦੀ ਹੈ, ਕਿਉਂ ਹੁੰਦੀ ਹੈ? ਉਹ ਕਹਿੰਦੇ ਦੁਨੀਆ ਦੀ ਪਾਪੂਲੇਸ਼ਨ ਆ ਜਿਹੜੀ ਆਬਾਦੀ ਆ ਬਾਹਲੀ ਵੱਧ ਗਈ, ਕੰਟਰੋਲ ਕਰਨੀ ਆ, ਘਟਾਉਣੀ ਆ, ਬੰਦੇ ਮਾਰ ਦਿਓ। ਇਹ ਨੀਤੀਆਂ ਨੇ, ਪਰ ਆਪਾਂ ਨੂੰ ਪਤਾ ਕਿੱਥੋਂ ਲੱਗੂ? ਲਾਇਬ੍ਰੇਰੀ ਹੈਗੀ ਪਿੰਡ 'ਚ? ਹੈਂ, ਪੜ੍ਹਦੇ ਹੋ? ਨਾ ਨਾ ਖੋਲਣੀ ਨੇ। ਅਖਬਾਰ ਕਿੰਨੇ ਆਉਂਦੇ ਆ? ਹੈਂ?